ਆ ਨਵਾਂ ਜਿਹਾਦ ਖੜ੍ਹਾ ਕੀਤਾ ਇਹਨੇ, ਜਿਹੜਾ ਹਮਦਰਦ ਦਾ ਹੈਗਾ ਰੂਹ ਅਫਜ਼ਾ, ਉਹਨੂੰ ਜਿਹਾਦ ਡਰਿੰਕ ਸ਼ਰਬਤ ਕਹਿ ਰਿਹਾ। ਔਰ ਕਹਿ ਕੀ ਰਿਹਾ ਕਿ ਇਹਦੇ ਨਾਲ ਜਿਹੜੀ ਆਮਦਨੀ ਆਉਂਦੀ ਹੈ ਉਹਦੇ ਨਾਲ ਮਦਰਸੇ ਬਣਨਗੇ, ਤੇ ਤੁਸੀਂ ਜੇ ਮੇਰੇ ਵਾਲਾ ਸ਼- ਸ਼ਰਬਤ ਪੀਓਗੇ ਉਹਨਾਂ ਮੰਦਰ ਬਣਨਗੇ। ਐਡਾ ਅਮੀਰ ਆਦਮੀ ਆ, ਦੁਨੀਆ ਦੀ ਸਾਰੀ ਅ, ਅ, ਜਾਇਦਾਦ ਇਕੱਠੀ ਕਰੀ ਫਿਰਦਾ। ਅ, ਦੇਸੀ ਜ਼ਬਾਨ 'ਚ ਕਹਾਂ, ਤੇਰੇ ਰੰਨ ਨਹੀਂ, ਤੇਰੇ ਕੰਨ ਨਹੀਂ, ਅੱਗੇ ਨਹੀਂ ਤੇਰੇ ਕੋਈ ਪਿੱਛੇ ਨਹੀਂ ਗੇ, ਇੰਨੇ ਪੈਸੇ ਕਰਨੇ ਕੀ ਆ ਤੈਂ? ਝੂਠ ਕਰ ਰਿਹਾ, ਬਕਵਾਸ ਕਰ ਰਿਹਾ ਔਰ ਵਰਤ ਕੀ ਰਿਹਾ ਜਿਹੜਾ ਇਸ ਵੇਲੇ ਉਸ ਦੇਸ਼ ਦੇ ਵਿੱਚ ਮਾਹੌਲ ਬਣਿਆ ਹੋਇਆ। ਧਰਮ ਦੇ ਨਾਂ ਤੇ ਜੋ ਮਰਜ਼ੀ ਕਰੀ ਚੱਲ। ਕਿਸੇ ਨੇ ਇਹਨੂੰ ਸਵਾਲ ਨਹੀਂ ਪੁੱਛਿਆ ਹੁਣ ਤੱਕ, ਕਿਸੇ ਵੀ ਇੱਕ ਮਿਨਿਸਟਰ ਨੇ, ਕਿਸੇ ਵੀ ਬੀਜੇਪੀ ਦੀ ਲੀਡਰਸ਼ਿਪ ਨੇ, ਕਿਸੇ ਨੇ ਇਹਨੂੰ ਹੁਣ ਤੱਕ ਇਹ ਸਵਾਲ ਨਹੀਂ ਕੀਤਾ ਵੀ ਤੂੰ ਅਜਿਹੀ ਗੱਲ ਕਿਉਂ ਕਹਿ ਰਿਹਾ, ਕਿਉਂਕਿ ਉਹ ਜਿਹੜਾ ਏਜੰਡਾ ਉਹਦੇ ਮੁਤਾਬਕ ਹੀ ਚੱਲ ਰਿਹਾ, ਏਜੰਡੇ ਕਰਕੇ ਆਪਦੇ ਪੈਸੇ ਬਣਾ ਰਿਹਾ। ਔਰ ਉਹਦੇ ਉੱਤੇ ਇਹਨੂੰ ਕੋਰਟ ਨੇ ਝਾੜ ਪਾਈ ਹੈ। ਜਦੇ ਮਾਫੀ ਮੰਗ ਲਈ, ਹਟ ਜਾਣਾ ਮੈਂ, ਪਰ ਨੁਕਸਾਨ ਤਾਂ ਕਰ ਗਿਆ ਨਾ, ਜਿਹੜੀ ਨਫ਼ਰਤ ਕ੍ਰੀਏਟ ਕੀਤੀ ਇਹਨੇ। ਔਰ ਇਹ ਇਸ ਬੰਦੇ ਨੇ, ਸਮਝ ਨਹੀਂ ਆਉਂਦੀ ਕਿ ਇਹ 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 ਗੱਲਾਂ ਮੁੱਕਣਗੀਆਂ ਕਦੋਂ। ਸੁਪਰੀਮ ਕੋਰਟ ਕਹਿੰਦੀ ਹੈ ਇਹ ਗੱਲ ਸੁਣੀ ਵੀ ਨਹੀਂ ਜਾ- ਜਾ ਸਕਦੀ, ਜਿਹੜੀ ਹਿਸਾਬ 'ਚ ਨੇ ਕਿਹਾ ਕਿ ਇਸ- ਇਹ ਕਹਿਣ ਵਾਲੀ ਗੱਲ ਵੀ ਹੈ ਨਹੀਂ ਗੀ।